ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਆਪਾਂ ਕਾਫੀ ਦਿਨਾਂ ਬਾਅਦ ਸੰਤ ਸਿੰਘ maskeen ji ਦੀ ਇੱਕ ਵੀਡੀਓ ਲੈ ਕੇ ਆਏ ਆ ਤੇ ਇਹ ਇੱਕ ਆਪਣੇ ਨਾ ਬੜੇ ਪਿਆਰੇ ਸਾਥੀ ਨੇ ਇੰਡੀਆ ਤੋਂ, ਸਾਹਿਬ ਸਿੰਘ ਜੀ ਉਹਨਾਂ ਦਾ ਨਾਮ ਹੈ।
ਸਾਹਿਬ ਸਿੰਘ।
ਹਾਂਜੀ, ਉਹ ਆਪਾਂ ਨੂੰ ਅਕਸਰ ਵੀਡੀਓ ਸ਼ੇਅਰ ਕਰਦੇ ਰਹਿੰਦੇ ਨੇ ਤੇ ਲੇਕਿਨ ਸਾਡੇ ਕੋਲ ਨਾ ਇੱਕ ਟਾਈਮ ਉਹ ਜਾਂ ਸਮਝੋ ਕਿ ਉਹ ਵਕਤ ਨਹੀਂ ਬਣਦਾ ਜਾਂ ਸਾਡੇ ਕੋਲ ਇਗਨੋਰ ਹੋ ਜਾਂਦਾ, ਉਹਦੇ ਵਾਸਤੇ ਮਾਜ਼ਰਤ ਹੈ ਕਿ ਵੀ ਅਸੀਂ ਵੀਡੀਓ ਨਹੀਂ ਲੈ ਕੇ ਆ ਰਹੇ ਸੀ। ਉਹ ਸੰਤ ਸਿੰਘ maskeen ji ਦੇ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਤੇ ਉਹਨਾਂ ਦਾ ਨਾ ਉਹ ਕੋਸ਼ਿਸ਼ ਕਰਦੇ ਨੇ ਕਿ ਇਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਫੈਲਾਈਆਂ ਜਾਣ ਤੇ ਉਹ ਸਾਡੇ ਤੱਕ ਵੀ ਵੀਡੀਓ ਸੈਂਡ ਕਰਦੇ ਨੇ, ਲੇਕਿਨ ਸਾਡੇ ਕੋਲ ਕਿਸੇ ਵਜ੍ਹਾ ਤੋਂ ਵੀਡੀਓ ਨਹੀਂ ਆਈ ਤੇ ਅੱਜ ਆਪਾਂ ਉਹਨਾਂ ਦੀ ਇੱਕ ਵੀਡੀਓ ਲੈ ਕੇ ਆਏ ਉਹਨਾਂ ਦੀ ਫਰਮਾਇਸ਼ ਤੇ, ਤੇ ਦੇਖਦੇ ਹਾਂ ਕਿ ਵੀਡੀਓ ਦੇ ਵਿੱਚ ਸੰਤ ਸਿੰਘ maskeen ji ਕੀ ਫਰਮਾ ਰਹੇ।
ਸਾਹਿਬ ਸਿੰਘ ਜੀ।
ਤੂੰ ਤੇ ਖਾਮੋਸ਼ ਹੋ ਗਿਆ। ਪਰ ਜੁਨੈਦ ਕਹਿੰਦਾ ਹੈ ਉਸ ਭੀੜ ਦੀ ਤਰਫ ਮੁਖਾਤਬ ਹੋ ਕੇ, ਐ ਖੁਦਾ, ਤੇਰੀ ਆਵਾਜ਼ ਨੂੰ ਵੀ ਉਹੀ ਸਮਝੇ ਜੋ ਤੇਰੇ ਜੈਸਾ ਹੋਵੇ। ਕੌਣ ਸਮਝੇ? ਕੌਣ ਸਮਝੇ? ਕਿਸ ਨੇ ਸਮਝਣਾ ਹੈ? ਇਹ ਖਜ਼ਾਨਾ ਪਿਆ ਹੈ, ਖਸਮ ਦੇ ਬੋਲ ਨੇ, ਕੌਣ ਸਮਝੇ? ਇਹ ਬਾਣੀ ਬਿਰਲੋ ਵਿਚਾਰ ਸੀ। ਮੈਂ ਅਰਜ਼ ਕਰਾਂ, ਰੋਮ ਰੋਮ ਸਦਕੇ ਹੋ ਜਾਏਗਾ ਇੱਕ ਇੱਕ ਪੰਕਤੀ ਤੋਂ, ਜਿਸ ਦਿਨ ਪੰਕਤੀ ਦੀ ਕੋਈ ਝਲਕ ਸਾਹਮਣੇ ਆ ਗਈ। ਸਭ ਡਿੰਮ ਪਖੰਡ ਤੋਂ ਬਚ ਜਾਓਗੇ, ਸਭ ਝਮੇਲੇ ਹਟ ਜਾਣਗੇ। ਪਰ ਉਸ ਦੇ ਵਾਸਤੇ ਕਰੀਏ ਕੀ? ਆਪਣੇ ਆਪ ਨੂੰ ਜਗਾਈਏ। ਤੇ ਜਗਾਉਣ ਦਾ ਢੰਗ ਗੁਰੂ ਨਾਨਕ ਨੇ ਦੱਸ ਦਿੱਤਾ ਹੈ। ਦੂਜਾ ਸੁੱਤਾ ਪਿਆ ਹੈ, ਸੁੱਤੇ ਨੂੰ ਜਗਾਉਣਾ ਹੈ ਆਵਾਜ਼ ਕਰਕੇ, ਆਪਣੀ ਚੇਤਨਾ ਨੂੰ ਜਗਾਉਣਾ ਹੈ। ਅੰਦਰ ਸਾਰੀਆਂ ਸ਼ਕਤੀਆਂ ਸੁੱਤੀਆਂ ਪਈਆਂ ਨੇ। ਅਸੀਂ ਜੋ ਕੁਝ ਵੇਖਦੇ ਪਏ ਹਾਂ, ਕਰੋੜਾਂ ਗੁਣਾ ਵੱਧ ਵੇਖ ਸਕਦੇ ਹਾਂ। ਜ਼ਬਾਨ ਜੋ ਰਸ ਮਾਣਦੀ ਹੈ, ਕਰੋੜਾਂ ਗੁਣਾ ਵੱਧ ਮਾਣ ਸਕਦੀ ਹੈ। ਇਹ ਕੰਨ ਅਨਾਹਦ ਨਾਦ ਨੂੰ ਵੀ ਸੁਣ ਸਕਦੇ ਨੇ, ਜਿਹੜਾ ਸ਼ਬਦ ਵਿਆਪਕ ਹੈ। ਸੁਣਿਆ ਭਗਤਾਂ ਨੇ। ਜਿਤਨੀ ਸੂਝ ਸਮਝ ਮਨੁੱਖ ਦੇ ਕੋਲ ਹੈ, ਕਰੋੜਾਂ ਗੁਣਾ ਵਧਾਈ ਜਾ ਸਕਦੀ ਹੈ। ਕਿਸ ਤਰ੍ਹਾਂ? ਜਗਾਵੇ ਆਪਣੇ ਆਪ ਨੂੰ। ਤੇ ਜਗਾਉਣ ਦਾ ਢੰਗ ਕੀ ਹੈ? ਜ਼ਬਾਨ ਉਚਾਰਨ ਕਰੇ ਵਾਹਿਗੁਰੂ ਵਾਹਿਗੁਰੂ, ਤੇ ਮਨ ਸੁਣੇ। ਹੁਣ ਜ਼ਬਾਨ ਤੇ ਵਕਤਾ ਬਣ ਜਾਂਦੀ, ਮਨ ਸਰੋਤਾ ਨਹੀਂ ਬਣਦਾ, ਨਹੀਂ ਬਣਦਾ। ਮੈਂ ਕੋਈ ਦਾਅਵਾ ਨਹੀਂ ਕਰ ਰਿਹਾ, ਮੈਨੂੰ ਅੰਦਾਜ਼ਨ ਪੈਂਤਾਲੀ ਸਾਲ ਹੋ ਗਏ ਨੇ ਕਥਾ ਕਰਦੇ ਹਾਂ। ਠੀਕ ਹੈ, ਹੁਣ ਮੇਰੀ ਤਬੀਅਤ ਨਹੀਂ ਠੀਕ ਇਸ ਵਕਤ। ਇਹ ਕਥਾ ਚਾਰ ਚਾਰ ਪੰਜ ਪੰਜ ਦਫਾ ਵੀ ਇੱਕ ਦਿਨ ਦੇ ਵਿੱਚ ਕਈ ਦਫਾ ਮੇਰੇ ਕੋਲ ਹੋ ਜਾਂਦੀ ਹੈ। ਇਹ ਹੁਣ ਪਿੱਛੇ ਬੰਬੇ ਦੇ ਪੰਜ ਪੰਜ ਥਾਵਾਂ ਤੇ ਮੈਨੂੰ ਹਾਜ਼ਰੀ ਭਰਨੀ ਪਈ, ਤਾਂ ਥੋੜੀ ਤਬੀਅਤ ਢਿੱਲੀ ਹੋ ਗਈ। ਗੁਰਪੁਰਬ ਸੀ, ਲੱਖਾਂ ਦਾ ਇਕੱਠ ਹਰ ਜਗ੍ਹਾ ਤੇ, ਅੰਧੇਰੀ ਦੇ ਵਿੱਚ, ਦਾਦਰ ਦੇ ਵਿੱਚ, ਗੁਰੂ ਤੇਗ ਬਹਾਦਰ ਨਗਰ ਦੇ ਦੋ ਦੋ ਲੱਖ ਸੰਗਤਾਂ ਦਾ ਇਕੱਠ। ਤੇ ਹਰ ਸਾਲ ਮੈਂ ਹਾਜ਼ਰੀ ਭਰਦਾ ਸੀ, ਐਤਕੀਂ ਵੀ ਭਰੀ।
ਪੰਜ ਪੰਜ ਥਾਂ ਤੇ ਵੀ ਕਥਾ ਹੋ ਜਾਂਦੀ ਹੈ, ਲੇਕਿਨ ਇਹ ਜਿਹੜਾ ਮੈਂ ਧੁਨ ਧਿਆਨ ਦੀ ਸਾਧਨਾ ਤੁਹਾਨੂੰ ਕਹਿ ਰਿਹਾ, ਇਹਦੇ 'ਚ ਸਫਲਤਾ ਅਜੇ ਵੀ ਮੈਨੂੰ ਨਹੀਂ ਮਿਲੀ, ਮੈਨੂੰ ਨਹੀਂ ਮਿਲੀ। ਮੈਂ ਇਸ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦਾ। ਮੈਨੂੰ ਇਤਨੀ ਸਮਝ ਆ ਗਈ ਹੈ, ਸੁਰਤ ਸ਼ਬਦ ਇੱਕ ਹੋਏ ਬਿਨਾ ਜ਼ਿੰਦਗੀ ਸਫਲ ਨਹੀਂ ਆਉਂਦੀ, ਜਨਮ ਮਰਨ ਤੋਂ ਮਨੁੱਖ ਰਹਿਤ ਨਹੀਂ ਆਉਂਦਾ। ਇਤਨੀ ਸਮਝ ਆ ਗਈ, ਇਹ ਸਮਝ ਮੈਨੂੰ ਆ ਗਈ ਕਿ ਕੀਰਤਨ ਕਥਾ ਇਹ ਉਤਨੇ ਚਿਰ ਤੱਕ ਹੈ ਜਿਤਨੇ ਚਿਰ ਤੱਕ ਅੰਦਰ ਦਾ ਕੀਰਤਨ ਪ੍ਰਗਟ ਨਹੀਂ ਹੁੰਦਾ, ਅਨਾਹਦ ਨਾਦ ਪ੍ਰਗਟ ਨਹੀਂ ਹੁੰਦਾ।
ਸੁਰਤ ਸ਼ਬਦ।
ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਇਹ ਕਥਾ ਕੀਰਤਨ ਸਿਰਫ ਪ੍ਰੇਰਨਾ ਲੈਣ ਵਾਸਤੇ, ਪ੍ਰੇਰਨਾ ਲੈਣ ਵਾਸਤੇ।
ਪ੍ਰੇਰਨਾ ਪ੍ਰੇਰਨਾ
ਔਰ ਮੇਰੇ ਇਸ ਤਰ੍ਹਾਂ ਦੇ ਕੁਝ ਮਿੱਤਰ ਹਨ ਜਿਨ੍ਹਾਂ ਨੂੰ ਮੈਂ ਕਿਸੇ ਵਕਤ ਕਿਹਾ ਸੀ ਇੰਜ ਜਪ ਕਰਿਆ ਕਰੋ, ਅੱਗੇ ਲੰਘ ਗਏ ਨੇ।
ਮਤਲਬ।
ਆ ਸ਼ੁਗਲ ਉਹਨਾਂ ਦੇ ਪਿੰਡ 'ਚ ਹੀ ਰਹਿੰਦੇ ਨੇ, ਕਾਨਪੁਰ ਦੇ ਵਿੱਚ, ਸਰਦਾਰ ਬਹਾਦਰ ਸਿੰਘ, ਕਰੋੜਾਂਪਤੀ ਸਨ, ਕਲੌਥ ਮਰਚੈਂਟ, ਸਭ ਕੁਝ ਛੱਡ ਛਡਾ ਗਏ ਨੇ। ਬੱਚਿਆਂ ਦੀ ਸ਼ਾਦੀ ਕਰ ਦਿੱਤੀ, ਹੁਣ ਚੌਵੀ ਘੰਟੇ ਲੀਨ ਰਹਿੰਦੇ ਨੇ। ਮੈਨੂੰ ਕਹਿਣਾ ਪਿਆ, ਮੈਂ ਕਿ ਸਰਦਾਰ ਬਹਾਦਰ ਸਿੰਘ, ਤੈਨੂੰ ਦੇਖ ਕੇ ਮੈਨੂੰ ਈਰਖਾ ਆਉਂਦੀ ਹੈ, ਰਸਤਾ ਤੈਨੂੰ ਮੈਂ ਦੱਸਿਆ, ਤੂੰ ਪਹੁੰਚ ਗਿਆ ਤੇ ਮੈਂ ਚੌਕ ਤੇ ਹੀ ਖੜਾ, ਜਿਵੇਂ ਸਿਪਾਹੀ ਇੰਜ ਕਰਦਾ ਇੰਜ ਕਰਦਾ, ਕਾਰਾਂ ਆਪਣੇ ਆਪਣੇ ਟਿਕਾਣੇ ਤੇ ਚੜੀਆਂ ਜਾਂਦੀਆਂ, ਉੱਥੇ ਹੀ ਖੜਾ ਰਹਿ ਜਾਂਦਾ। ਮੈਂ ਕਿਹਾ ਤੈਨੂੰ ਵੇਖ ਕੇ ਮੈਨੂੰ ਈਰਖਾ ਆਉਂਦੀ ਹੈ, ਔਰ ਮੈਨੂੰ ਪਹਿਲੀ ਦਫਾ ਪਤਾ ਚੱਲਿਆ ਕਿ ਧਾਰਮਿਕ ਈਰਖਾ ਵੀ ਆਉਂਦੀ ਹੈ, ਧਾਰਮਿਕ ਈਰਖਾ ਵੀ ਆਉਂਦੀ ਹੈ। ਈਰਖਾ ਦੀ ਆਪਣੀ ਰੇਂਜ ਆਉਂਦੀ ਹੈ, ਇਹ ਵੀ ਮੈਂ ਅਰਜ਼ ਕਰਦਾ, ਈਰਖਾ ਦੀ ਆਪਣੀ ਇੱਕ ਰੇਂਜ ਆਉਂਦੀ ਹੈ। ਉਹਨੂੰ ਵੇਖ ਕੇ ਮੈਨੂੰ ਪਹਿਲੀ ਦਫਾ ਈਰਖਾ ਹੋਈ, ਮੈਂ ਬਾਅਦ ਵਿੱਚ ਪਛਤਾਇਆ। ਈਰਖਾ ਇਸ ਵਾਸਤੇ ਹੋਈ, ਮੈਂ ਕਿ ਦੱਸਿਆ ਇਸ ਨੂੰ ਮੈਂ, ਸਿਰ ਖਪਾਈ ਦੇ ਨਾਲ ਮੈਂ ਕਰਦਾ ਰਿਹਾ, ਅੰਮ੍ਰਿਤ ਵੇਲੇ ਆਂਦਾ ਰਿਹਾ, ਮੈਂ ਇਹਨੂੰ ਕਹਿੰਦਾ ਰਿਹਾ ਵਕਤ ਨਾ ਜ਼ਾਇਆ ਕਰ, ਇੰਜ ਕਰਿਆ ਕਰ। ਗੁਰੂ ਨਾਨਕ ਨੇ ਸਾਨੂੰ ਇਹ ਕਿਹਾ, ਜਪੋ ਤਾਂ ਏਕੋ ਨਾਮਾ, ਅਵਰ ਨਿਵਾਰਾ ਨਿਰਾਫਲ ਕਾਮਾ। ਜੇ ਜਪ ਨਹੀਂ ਕਰਦਾ, ਕੀਰਤਨ ਸੁਣਨਾ, ਕਥਾ ਸੁਣਨਾ, ਪੂਜਾ ਕਰਨਾ, ਪਾਠ ਕਰਨਾ, ਦਾਨ ਕਰਨਾ, ਸੇਵਾ ਕਰਨਾ, ਸਭ ਵਿਅਰਥ ਹੈ। ਜਪ ਕਰ ਤੇ ਸਭ ਠੀਕ ਨੇ। ਲਾੜੇ ਦੇ ਨਾਲ ਬਰਾਤੀ ਸ਼ੋਭਾ ਪਾਉਂਦੇ ਨੇ, ਜੇ ਲਾੜਾ ਹੀ ਕੋਈ ਨਹੀਂ ਤੇ ਬਰਾਤੀ ਕਿਹੜੀ ਗੱਲ ਦੇ ਬਰਾਤੀ? ਜੇ ਜਪ ਹੀ ਨਹੀਂ ਹੈ ਤੇ ਦਾਨ ਦੀ ਕੀ ਮਹਿਮਾ, ਸੇਵਾ, ਸੇਵਾ ਦੀ ਕੀ ਮਹਿਮਾ ਹੈ? ਕੁਛ ਵੀ ਨਹੀਂ ਹੈ। ਜਪ ਨਾਲ ਉਹਨਾਂ ਸਾਰੇ ਗੁਣਾਂ ਦੀ ਮਹਿਮਾ ਬਣਦੀ ਹੈ, ਲਾੜੇ ਨਾਲ ਬਰਾਤੀਆਂ ਦੀ ਸ਼ੋਭਾ ਆਉਂਦੀ ਹੈ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਉਹਦੇ ਮਨ ਤੇ ਕੋਈ ਗੱਲ ਬੈਠ ਗਈ। ਮੈਂ ਉਹਨੂੰ ਕਿਹਾ, ਮੈਂ ਕਿ ਚਾਰ ਪੰਜ ਸਾਲ ਤੋਂ ਟੱਕਰਾਂ ਮਾਰਦਾ ਪਿਆ, ਮੈਂ ਤੈਨੂੰ ਦੇਖਦਾ ਤੂੰ ਤਿੰਨ ਵਜੇ ਆ ਜਾਂਦਾ, ਤੂੰ ਇੰਜ ਕਰਿਆ ਕਰ। ਉਹ ਚਾਰ ਪੰਜ ਦਿਨਾਂ 'ਚ ਹੀ ਉਹਨੂੰ ਰੰਗ ਲੱਗ ਗਿਆ। ਹੁਣ ਉਹਨੂੰ ਵੇਖ ਕੇ ਮੈਨੂੰ ਈਰਖਾ ਹੋਈ ਪਹਿਲੀ ਦਫਾ। ਉਹਨਾਂ ਦਿਨਾਂ 'ਚ ਬਾਬਾ ਬਲਵੰਤ ਸਿੰਘ ਵੀ ਜ਼ਿੰਦਾ ਸਨ, ਤਿਹੱਤਰ ਦੇ 'ਚ ਗੁਜ਼ਰ ਗਏ।
ਮੈਨੂੰ ਕਹਿਣ ਲੱਗੇ, ਤੂੰ ਬਹੁਤ ਔਖਾ ਨਾ ਹੋਇਆ ਕਰ, ਪਰਮਾਤਮਾ ਤੈਨੂੰ ਇੰਜ ਵਰਤਣਾ ਚਾਹੁੰਦਾ, ਤੂੰ ਪਰਮਾਤਮਾ ਦਾ ਢੰਡੋਰਚੀ ਬਣ ਕੇ ਆਪਣਾ ਸੁਣਾਈ ਜਾਵਾ, ਤੂੰ ਇਸ ਚੱਕਰ 'ਚ ਨਾ ਪੈ, ਤੈਨੂੰ ਰਸ ਆ ਗਿਆ ਫਿਰ ਤੂੰ ਕਥਾ ਨਹੀਂ ਕਰ ਸਕੇਂਗਾ। ਮੈਨੂੰ ਸਿੱਧੀ ਗੱਲ ਆਖੀ ਉਸਨੇ। ਜਿਹੜੀ ਐਨਰਜੀ ਜਪ ਕਰਨ ਦੇ ਖਰਚ ਹੁੰਦੀ ਹੈ, ਉਹ ਐਨਰਜੀ ਇਹ ਬੋਲਣ ਦੇ ਖਰਚ ਹੋ ਜਾਂਦੀ ਹੈ। ਚਾਰ ਚਾਰ ਪੰਜ ਥਾਂ ਤਾਂ ਤੇ ਬੋਲਣਾ। ਜਪ ਕਰਨ ਵਾਸਤੇ ਬੜੀ ਐਨਰਜੀ ਚਾਹੀਦੀ ਹੈ, ਤਾਕਤ ਚਾਹੀਦੀ ਹੈ। ਧਨ ਕਮਾਉਣ ਵਾਸਤੇ ਸ਼ਕਤੀ ਚਾਹੀਦੀ ਹੈ, ਧਰਮ ਕਮਾਉਣ ਵਾਸਤੇ ਵੀ ਸ਼ਕਤੀ ਚਾਹੀਦੀ ਹੈ। ਐਵੇਂ ਥੋੜ੍ਹੀ ਹੈ। ਇਸ ਚੱਕਰ 'ਚ ਨਾ ਪੈਣਾ। ਜਦੋਂ ਬੰਦਾ ਕਹਿੰਦਾ ਕੋਈ ਨਹੀਂ, ਜਦੋਂ ਕੰਮਕਾਰ ਤੋਂ ਵਿਹਲੇ ਹੋ ਜਾਵਾਂਗੇ, ਬੁੱਢੇ ਹੋ ਜਾਵਾਂਗੇ, ਉਦੋਂ ਨਾਮ ਜਪਾਂਗੇ। ਜਦ ਤੂੰ ਧਨ ਕਮਾਉਣ ਜੋਗਾ ਨਹੀਂ ਰਹੇਗਾ ਤਾਂ ਯਕੀਨ ਜਾਣ ਧਰਮ ਕਮਾਉਣ ਜੋਗਾ ਵੀ ਨਹੀਂ ਰਹੇਗਾ। ਇਹ ਤੇ ਹੁਣੇ ਹੀ ਕਰ, ਹੁਣੇ ਹੀ ਕਰ, ਤਾਂ ਜਾ ਕੇ ਗੱਲ ਬਣੇਗੀ। ਜਦ ਤੇਰਾ ਦਿਮਾਗ ਖੋਖਲਾ ਹੋ ਜਾਏਗਾ, ਸਰੀਰ ਖੋਖਲਾ ਹੋ ਜਾਏਗਾ, ਉਦੋਂ ਤੂੰ ਨਾਮ ਜਪੇਗਾ, ਖਾਕ ਜਪੇਗਾ। ਤੂੰ ਸੰਸਾਰ ਜੋਗਾ ਨਹੀਂ ਰਿਹਾ ਤੇ ਹੁਣ ਨਿਰੰਕਾਰ ਜੋਗਾ ਵੀ ਨਹੀਂ ਰਿਹਾ। ਜਿਹੜੀ ਸ਼ਕਤੀ ਨਾਲ ਧਨ ਕਮਾਈਦਾ ਹੈ, ਜਿਹੜੀ ਸ਼ਕਤੀ ਨਾਲ ਸੰਸਾਰ ਦੇ ਵਿੱਚ ਪੂਜਾ ਪ੍ਰਤਿਸ਼ਠਾ ਹਾਸਿਲ ਕਰੀਦੀ ਹੈ, ਉਹੀ ਸ਼ਕਤੀ ਖਰਚ ਕਰਕੇ ਨਾਮ ਜਪੀਦਾ ਹੈ, ਸੁਰਤ ਨੂੰ ਸ਼ਬਦ ਨਾਲ ਜੋੜੀਦਾ, ਬੜੀ ਸ਼ਕਤੀ ਲੱਗਦੀ ਐ, ਐਵੇਂ ਨਹੀਂ, ਕਰਕੇ ਦੇਖਣਾ। ਇੱਥੇ ਤੁਸੀਂ ਦੋ ਘੰਟਾ ਕਥਾ ਸੁਣ ਸਕਦੇ, ਮੈਂ ਚਾਰ ਘੰਟਾ ਸੁਣਾ ਸਕਦਾ, ਕੋਈ ਬਹੁਤ ਵੱਡੀ ਗੱਲ ਨਹੀਂ। ਪਰ ਜ਼ਬਾਨ ਉਚਾਰਨ ਕਰੇ ਵਾਹਿਗੁਰੂ ਔਰ ਮਨ ਸੁਣੇ, ਨਹੀਂ ਸੁਣਦਾ। ਦੋ ਨੁਕਤੇ ਹੋਰ ਤੁਹਾਡੇ ਸਾਹਮਣੇ ਰੱਖਦੇ ਹਾਂ ਤਾਂ ਕਿ ਗੱਲ ਪੂਰੀ ਪਕੜ ਦੇ ਚ ਆ ਜਾਏ। ਤਨ ਕਾਲ ਦਾ ਹਿੱਸਾ ਹੈ, ਤਨ ਸਮੇਂ ਦਾ ਹਿੱਸਾ ਹੈ, ਔਰ ਤਨ ਨੂੰ ਸਮਾਂ ਖਾ ਜਾਏਗਾ, ਤਨ ਨੂੰ ਸਮਾਂ ਖਾ ਜਾਏਗਾ। ਇਕਾਗਰਤਾ ਬਖਸ਼ੇ। ਤਨ ਨੂੰ ਕਾਲ ਖਾ ਜਾਏਗਾ। ਤਨ ਚਾਹੇ ਕਿਸੇ ਦਾ ਵੀ ਹੋਵੇ। ਕਾਲ ਪਾਏ ਬ੍ਰਹਮਾ ਬਪਦਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਓ ਤਮਾ। ਸਭ ਸਮੇਂ ਦਾ ਤਮਾਸ਼ਾ ਹੈ। ਸਰੀਰ ਸਮੇਂ ਦਾ ਤਮਾਸ਼ਾ ਹੈ, ਸਮਾਂ ਖਾ ਜਾਂਦਾ ਹੈ। ਸਮੇਂ 'ਚ ਬਣਿਆ, ਸਮਾਂ ਮਿਟਾ ਦਿੰਦਾ ਹੈ। ਤਨ ਕਾਲ ਦਾ ਹਿੱਸਾ ਹੈ, ਮਨ ਅਕਾਲ ਦਾ ਹਿੱਸਾ ਹੈ। ਮਨ ਕਾਲ ਦਾ ਹਿੱਸਾ ਨਹੀਂ ਹੈ। ਇਸ ਚੱਕਰ 'ਚ ਨਾ ਪੈਣਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਇਹ ਤੇ ਪਰਮਾਤਮਾ ਤੋਂ ਹੈ, ਈਸ਼ਵਰ ਤੋਂ ਹੈ ਮਨ। ਤਨ ਖਾਕ ਹੈ, ਮਨ ਨੂਰ ਹੈ, ਖਾਕ ਤੇ ਨੂਰ ਦਾ ਅਸੀਂ ਜੋੜ। ਤਨ ਕਾਲ ਦਾ ਹਿੱਸਾ ਹੈ, ਕਾਲ ਖਾ ਜਾਏਗਾ। ਤਨ ਚਾਹੇ ਅਵਤਾਰਾਂ ਦਾ ਹੈ, ਤਨ ਚਾਹੇ ਬੜੇ ਬੜੇ ਸੰਤਾਂ ਦਾ, ਪੀਰਾਂ ਪੈਗੰਬਰਾਂ ਦਾ, ਤਨ ਕਾਲ ਦਾ ਹਿੱਸਾ ਹੈ, ਕਾਲ ਖਾ ਜਾਏਗਾ।
ਮਨ ਅਕਾਲ ਦਾ ਰੂਪ ਹੈ, ਪਰ ਮਨ ਕਾਲ ਦੇ ਵਿੱਚ ਭਟਕਦਾ ਹੈ, ਸਮੇਂ ਦੇ ਵਿੱਚ ਭਟਕਦਾ ਹੈ, ਇਸ ਵਾਸਤੇ ਸੁਣਦਾ ਨਹੀਂ। ਕਿਹੜੇ ਸਮੇਂ ਦੇ ਵਿੱਚ ਭਟਕਦਾ ਹੈ? ਗੁਜ਼ਰੇ ਹੋਏ ਸਮੇਂ 'ਚ, ਆਉਣ ਵਾਲੇ ਸਮੇਂ 'ਚ। ਬੜੇ ਧਿਆਨ ਨਾਲ ਸੁਣਨਾ। ਉਂਝ ਸਮਾਂ ਇੱਕੋ ਹੀ ਹੈ, ਮੇਰੇ ਕਰਕੇ ਭੂਤ ਭਵਿਸ਼ ਵਰਤਮਾਨ ਬਣ ਜਾਂਦਾ ਹੈ। ਅਗਰ ਮਨੁੱਖ ਨਾ ਹੋਵੇ ਤੇ ਸਮੇਂ ਦੀ ਧਾਰਾ ਇੱਕੋ ਹੀ ਹੈ, ਪਰ ਮੇਰਾ ਕੋਈ ਭੂਤਕਾਲ ਵੀ ਹੈ ਮੇਰੇ ਕਰਕੇ, ਮੇਰਾ ਕੁਝ ਭਵਿਸ਼ ਵੀ ਹੈ। ਅਗਰ ਮੈਂ ਨਾ ਹੋਵਾਂ ਤਾਂ ਸਮਾਂ ਤਾਂ ਇੱਕੋ ਹੀ ਹੈ, ਨਾ ਭੂਤਕਾਲ, ਨਾ ਭਵਿਸ਼, ਨਾ ਵਰਤਮਾਨ। ਮਨ ਦੋ ਸਮਿਆਂ 'ਚ ਭਟਕਦਾ ਹੈ, ਭੂਤਕਾਲ ਦੇ 'ਚ ਤੇ ਭਵਿਸ਼ ਦੇ 'ਚ। ਭੂਤਕਾਲ ਦੀਆਂ ਯਾਦਾਂ ਦੇ 'ਚ ਮਨ ਭਟਕਦਾ ਹੈ, ਭਵਿਸ਼ ਦੀ ਚਿੰਤਾ ਦੇ 'ਚ ਮਨ ਭਟਕਦਾ ਹੈ।
Past.
ਯਾਦਾਂ ਕਿਸ ਦੀਆਂ ਆਉਂਦੀਆਂ ਨੇ? ਮਨ ਹਰ ਵਕਤ ਕਿਸੇ ਨਾ ਕਿਸੇ ਯਾਦ 'ਚ ਹੋਏਗਾ। ਤੁਸੀਂ ਇੱਥੇ ਬੈਠੇ ਹੋ, ਜਾਂ ਤੇ ਮਨ ਭੂਤਕਾਲ 'ਚ ਚਲਾ ਜਾਂਦਾ ਜਾਂ ਮਨ ਭਵਿਸ਼ ਦੇ 'ਚ। ਭੂਤਕਾਲ ਦੀਆਂ ਯਾਦਾਂ ਆਉਂਦੀਆਂ ਨੇ, ਯਾਦਾਂ ਆਉਂਦੀਆਂ ਨੇ। ਯਾਦਾਂ ਦੇ 'ਚ ਕੀ ਆਉਂਦਾ ਹੈ? ਦੁੱਖ ਸੁੱਖ। ਕੁਛ ਮਿਲਿਆ ਸੀ, ਮਿਲ ਕੇ ਖੁਸ਼ੀ ਹੋਈ ਸੀ, ਯਾਦ ਆਉਂਦੀ ਹੈ। ਫਿਰ ਵਿਛੜ ਗਿਆ, ਵਿਛੜ ਕੇ ਚੋਟ ਲੱਗੀ, ਖਰਾਸ਼ ਪਹੁੰਚੀ, ਯਾਦ ਆਉਂਦੀ ਹੈ। ਯਾਦਾਂ ਦੁੱਖ ਸੁੱਖ ਦੀਆਂ ਆਉਂਦੀਆਂ ਨੇ। ਜਦ ਤੁਸੀਂ ਯਾਦਾਂ 'ਚ ਬੈਠੇ ਹੋਵੋਗੇ ਤਾਂ ਸੁੱਖ ਨੂੰ ਯਾਦ ਪਏ ਕਰਦੇ ਹੋ, ਦੁੱਖਾਂ ਨੂੰ ਯਾਦ ਪਏ ਕਰਦੇ ਹੋ, ਹੋਰ ਕੀ ਹੈ? ਚਿੰਤਾ ਭਵਿਸ਼ ਦੀ ਆਉਂਦੀ ਹੈ, ਹੁਣ ਜੋ ਕੁਝ ਮਿਲਿਆ ਇਹ ਚਲਾ ਨਾ ਜਾਏ। ਮਨ ਇਸ ਤਰ੍ਹਾਂ ਦੋ ਕਾਲਾਂ ਦੇ ਵਿੱਚ ਭਟਕਦਾ ਹੈ। ਇੱਕ ਤੀਜਾ ਕਾਲ ਹੈ ਵਰਤਮਾਨ। ਵਰਤਮਾਨ ਨੂੰ ਭਗਵਾਨ ਦਾ ਦਵਾਰ ਮੰਨਦੇ ਨੇ, ਦਰਵਾਜ਼ਾ ਮੰਨਦੇ ਨੇ। ਮਨ ਨੂੰ ਵਰਤਮਾਨ ਦੇ ਚ ਲਿਆਣਾ ਹੈ, ਵਰਤਮਾਨ ਦੇ।
ਵਰਤਮਾਨ ਹਾਲ।
Present, present.
ਸਵਾਲ ਪੈਦਾ ਹੁੰਦਾ ਹੈ, ਵਰਤਮਾਨ ਕਿੰਨਾ ਕੁ ਹੈ? ਵਰਤਮਾਨ ਸਿਰਫ ਇੱਕ ਦਮ ਹੈ। ਹਮ ਆਦਮੀ ਆ ਇੱਕ ਦਮ ਹੈ। ਮਨੁੱਖ ਦੇ ਕੋਲ ਪੂੰਜੀ ਸਿਰਫ ਇੱਕ ਦਮ ਦੀ ਹੈ। ਜਿਹੜਾ ਦਮ ਅਜੇ ਆਇਆ ਹੀ ਨਹੀਂ, ਉਹਦਾ ਕੀ ਭਰੋਸਾ? ਤੇ ਜਿਹੜਾ ਦਮ ਚਲਾ ਗਿਆ ਉਹ ਤੇ ਖਰਚ ਹੋ ਗਿਆ। ਜਿਹੜਾ ਦਮ ਚਲਾ ਗਿਆ ਉਸ ਨੂੰ ਤੁਸੀਂ ਵਰਤ ਸਕਦੇ ਹੋ? ਜਿਹੜਾ ਦਮ ਅਜੇ ਮੂੰਹ ਦੇ ਚ ਆਇਆ ਨਹੀਂ, ਉਸ ਨੂੰ ਵਰਤ ਸਕਦੇ ਹੋ? ਜਿਹੜਾ ਦਮ ਮੂੰਹ ਦੇ ਚ, ਇਹਨੂੰ ਹੀ ਵਰਤ ਸਕਦੇ ਹੋ। ਇਸ ਵਾਸਤੇ ਇਸ ਦਾ ਨਾਮ ਪੈ ਗਿਆ ਵਰਤਮਾਨ, ਜਿਹਨੂੰ ਮੈਂ ਵਰਤ ਸਕਦਾ, ਇਸਤੇਮਾਲ ਕਰ ਸਕਦਾ, ਵਰਤਮਾਨ। ਤੇ ਵਰਤਮਾਨ ਇੱਕੋ ਹੀ ਦਮ ਹੈ। ਹਮ ਆਦਮੀ ਆ ਇੱਕ ਦਮ ਹੈ। ਹੁਣ ਇੱਥੇ ਤਰਕ ਖੜੀ ਹੋ ਜਾਏਗੀ, ਅਗਰ ਇੱਕ ਦਮ ਵਰਤਮਾਨ ਹੈ ਤੇ ਇੱਕ ਦਮ ਦੇ ਵਿੱਚ ਕੀ ਹੋ ਸਕਦਾ ਹੈ? ਇੱਕ ਦਮ ਦੇ ਵਿੱਚ ਕੀ ਹੋ ਸਕਦਾ ਹੈ? ਨਾ ਵੱਡਾ ਮਕਾਨ ਬਣ ਸਕਦਾ ਹੈ, ਨਾ ਲੰਬੀ ਯਾਤਰਾ ਹੋ ਸਕਦੀ, ਨਾ ਲੰਬੀ ਚੌੜੀ ਪੜ੍ਹਾਈ ਹੋ ਸਕਦੀ, ਨਾ ਲੰਬਾ ਚੌੜਾ ਕਾਰੋਬਾਰ ਹੋ ਸਕਦਾ ਹੈ। ਇੱਕ ਦਮ ਦੇ ਵਿੱਚ ਕੀ ਹੋ ਸਕਦਾ ਹੈ? ਇੱਕ ਦਮ ਦੇ ਸੰਸਾਰ ਦੇ ਚੋਂ ਤੇ ਕੁਝ ਪ੍ਰਾਪਤ ਕਰਨਾ ਬੜਾ ਔਖਾ ਹੈ, ਪਰ ਇੱਕ ਦਮ ਦੇ ਵਿੱਚ ਮਨੁੱਖ ਨਿਰੰਕਾਰ ਨੂੰ ਪ੍ਰਾਪਤ ਕਰ ਸਕਦਾ ਹੈ। ਇੱਕ ਦਮ, ਇੱਕ ਦਮ।
ਓਏ ਹੋਏ।
ਸੌਖੇ ਤੋਂ ਸੌਖਾ ਹੈ ਨਿਰੰਕਾਰ ਨੂੰ ਪ੍ਰਾਪਤ ਕਰਨਾ, ਔਖੇ ਤੋਂ ਔਖਾ ਹੈ ਨਿਰੰਕਾਰ ਨੂੰ ਪ੍ਰਾਪਤ ਕਰਨਾ। ਮਨ ਇੱਕਦਮ ਦੇ ਵਿੱਚ ਆਉਂਦਾ ਹੀ ਨਹੀਂ, ਤੇ ਮਨ ਨੂੰ ਇੱਕਦਮ ਦੇ ਵਿੱਚ ਲਿਆਉਣ ਦਾ ਢੰਗ ਗੁਰੂ ਨਾਨਕ ਨੇ ਛੁਪਾਇਆ ਨਹੀਂ ਹੈ। ਇੱਕਦਮ ਦੇ ਵਿੱਚ ਲਿਆਉਣ ਦਾ ਢੰਗ, ਸਾਰੇ ਮਹਾਮੰਤਰ ਇੱਕਦਮ ਦੇ ਵਿੱਚ ਪੂਰੇ ਹੋ ਜਾਂਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਓਮ ਇੱਕਦਮ, ਸਿਰਫ ਇੱਕਦਮ ਦੇ ਵਿੱਚ ਪੂਰਾ ਹੋ ਗਿਆ। ਵਾਹਿਗੁਰੂ ਇੱਕਦਮ ਦੇ ਵਿੱਚ ਪੂਰਾ ਹੋ ਗਿਆ। ਰਾਮ ਇੱਕਦਮ ਦੇ ਵਿੱਚ ਪੂਰਾ ਹੋ ਗਿਆ। ਅੱਲਾਹੂ ਇੱਕਦਮ ਦੇ ਵਿੱਚ ਪੂਰਾ, ਇੱਕੋ ਹੀ ਦਮ ਲੱਗਦਾ ਹੈ। ਇੱਕ ਚਿਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇੱਕ ਛਿਨ, ਇੱਕ ਦਮ, ਇੱਕ ਸੈਕਿੰਡ, ਇੱਕ ਸੈਕਿੰਡ ਜਿਸਨੇ ਪ੍ਰਭੂ ਦਾ ਨਾਮ ਜਪਿਆ, ਜਨਮ ਮਰਨ ਤੋਂ ਰਹਿਤ ਹੋ ਗਿਆ। ਤੁਸੀਂ ਆਖੋਗੇ ਅਸੀਂ ਸਾਰੀ ਸਾਰੀ ਰਾਤ ਵਾਹਿਗੁਰੂ ਵਾਹਿਗੁਰੂ ਕਰਦੇ ਰਹਿੰਦੇ ਹਾਂ। ਕਰਦੇ ਰਹੋ, ਇਹਦੇ ਨਾਲ ਕੁਝ ਵੀ ਨਹੀਂ ਹੋਵੇਗਾ, ਕੁਝ ਵੀ ਨਹੀਂ ਹੋਵੇਗਾ। ਬੜੇ ਧਿਆਨ ਨਾਲ ਸੁਣਨਾ ਤੇ ਕਿਧਰੇ ਮੈਨੂੰ ਹੋਰ ਦਾ ਹੋਰ ਨਾ ਸਮਝ ਲੈਣਾ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਇੱਕ ਪਾਪ ਵੀ ਨਹੀਂ ਮਿਟੇਗਾ, ਨਹੀਂ ਮਿਟਦੇ। ਹੋਰ ਪਾਪ ਬੰਦਾ ਕਰੀ ਜਾਂਦਾ ਹੁੰਦਾ ਹੈ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਕਰਦਿਆਂ ਇੱਕ ਦੁੱਖ ਵੀ ਨਹੀਂ ਮਿਟੇਗਾ, ਨਹੀਂ ਮਿਟਦਾ। ਕਰੋੜ ਦਫਾ ਓਮ ਓਮ ਰਾਮ ਰਾਮ ਜਪਦਿਆਂ ਇੱਕ ਪਾਪ ਵੀ ਨਹੀਂ ਧੁਲੇਗਾ, ਇੱਕ ਦੁੱਖ ਵੀ ਨਹੀਂ ਮਿਟੇਗਾ। ਪਰ ਹੁਣ ਧਿਆਨ ਨਾਲ ਸੁਣਨਾ, ਇੱਕ ਦਫਾ ਵਾਹਿਗੁਰੂ ਆਖਦਿਆਂ ਕਰੋੜਾਂ ਦੁੱਖ ਮਿਟ ਜਾਂਦੇ, ਇੱਕ ਦਫਾ ਵਾਹਿਗੁਰੂ ਆਖਦਿਆਂ ਕਰੋੜਾਂ ਪਾਪ ਮਿਟ ਜਾਂਦੇ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬੜਾ ਸੌਖਾ ਹੈ, ਬੜਾ ਸੌਖਾ ਹੈ। ਕਈ ਕਰਦੇ ਪਏ ਹੁੰਦੇ ਨੇ, ਕਈ ਤੇ ਜਿਹੜਾ ਵਾਹਿਗੁਰੂ ਵਾਹਿਗੁਰੂ ਜਪਦੇ ਪਏ ਹੁੰਦੇ ਨੇ, ਮੈਂ ਦੇਖ ਕੇ ਹੈਰਾਨ ਹੁੰਦਾ, ਇਹ ਐਕਸਰਸਾਈਜ਼ ਪਏ ਕਰਦੇ ਨੇ ਕਿ ਜਪ ਪਏ ਕਰਦੇ ਨੇ। ਸਹਿਜ ਬਿਲੋਵੋ ਜੈਸੇ ਤਤ ਨਾ ਜਾਏ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਇੱਕ ਪਾਪ ਵੀ ਨਹੀਂ ਮਿਟੇਗਾ, ਔਰ ਮਿਟਦੇ ਵੀ ਨਹੀਂ। ਇੱਕ ਦਫਾ ਵਾਹਿਗੁਰੂ ਆਖਦਿਆਂ ਕਰੋੜਾਂ ਪਾਪ ਮਿਟ ਜਾਣਗੇ, ਕਰੋੜਾਂ ਦੁੱਖ ਮਿਟ ਜਾਣਗੇ, ਨਿਸ਼ਚੈ ਕਰਕੇ ਜਾਣੋ। ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬੜਾ ਸੌਖਾ ਹੈ, ਬੜਾ ਸੌਖਾ ਹੈ, ਲੋਕੀ ਕਰੀ ਜਾਂਦੇ ਨੇ। ਇੱਕ ਦਫਾ ਵਾਹਿਗੁਰੂ ਆਖਣਾ ਬੜਾ ਔਖਾ ਹੈ। ਉਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ, ਆਖਣ ਔਖਾ ਸਾਚਾ ਨਾਮ। ਹੁਣ ਇੱਕਦਮ ਦੇ ਚ ਮਨ ਨੂੰ ਲਿਆਣਾ ਤੇ ਆਸਾ ਮਨਸਾ ਤੇ ਸਾਰੀਆਂ ਰਹਿ ਗਈਆਂ, ਕਾਮਨਾਵਾਂ ਤੇ ਰਹਿ ਗਈਆਂ। ਤੇ ਲੋਕੀ ਤੇ ਕਾਮਨਾਵਾਂ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦੇ ਨੇ, ਗੁਰੂ ਪੀਰ ਪੈਗੰਬਰਾਂ ਕੋਲ ਜਾਂ ਕਾਮਨਾਵਾਂ। ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਆਸਾ ਮਨਸਾ ਸਗਲ ਤਿਆਗੇ। ਪਰ ਮਨ ਦੇ ਚੋਂ ਆਸਾਵਾਂ ਦਾ ਤਿਆਗ ਹੁੰਦਾ ਹੀ ਨਹੀਂ। ਮਨ ਨੂੰ ਇੱਕਦਮ ਦੇ ਚ ਲਿਆਈਏ, ਇੱਕਦਮ ਦੇ ਵਿੱਚ, ਇੱਕਦਮ ਦੇ ਚ ਕਿਵੇਂ ਲਿਆਈਏ? ਸਾਰੇ ਮਹਾਮੰਤਰ ਇੱਕਦਮ ਦੇ ਚ ਪੂਰੇ ਹੋ ਜਾਂਦੇ ਨੇ। ਵਾਹਿਗੁਰੂ ਇੱਕੋ ਦਮ ਦੇ ਚ ਪੂਰਾ ਹੋ ਗਿਆ, ਰਾਮ ਇੱਕੋ ਹੀ ਦਮ, ਅੱਲਾਹੂ ਇੱਕੋ ਹੀ ਦਮ, ਦੂਜੇ ਦਮ ਦੀ ਲੋੜ ਹੀ ਨਹੀਂ। ਓਮ ਇੱਕੋ ਹੀ ਦਮ, ਦੂਜੇ ਦਮ ਦੀ ਲੋੜ ਨਹੀਂ। ਇੱਕ ਦਫਾ ਵਾਹਿਗੁਰੂ ਆਖਦਿਆਂ ਵਾਹਿਗੁਰੂ ਪ੍ਰਗਟ ਹੋ ਜਾਂਦਾ ਹੈ, ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਂਦਾ ਹੈ। ਭਗਤ ਕਬੀਰ ਕਹਿੰਦੇ ਨੇ, ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ। ਇੱਕ ਦਮ ਦੇ ਟਿਕ ਜਾਓ, ਖੁਦਾ ਹਾਜ਼ਰ ਨਾਜ਼ਰ ਕਿਹੜੇ ਚੱਕਰਾਂ 'ਚ ਪਏਗਾ। ਆਜ ਮਿਲਾਵਾ ਸ਼ੇਖ ਫਰੀਦ, ਅੱਜ ਤੇ ਅੱਜ ਤੋਂ ਮੁਰਾਦ ਕੀ ਲਓਗੇ? ਵਰਤਮਾਨ। ਵਰਤਮਾਨ ਅੱਜ ਹੈ ਤੇ ਅੱਜ ਦਾ ਦਿਨ ਵਰਤਮਾਨ ਨਹੀਂ ਹੈ, ਇੱਕਦਮ ਵਰਤਮਾਨ ਹੈ। ਬਾਬਾ ਫਰੀਦ ਕਹਿੰਦੇ ਨੇ ਹੁਣੇ ਹੀ ਮਿਲਾਪ ਲੈ, ਕੱਲ ਤੇ ਕਿਉਂ ਛੋੜਦਾ ਹੈ? ਅਗਲੇ ਜਨਮ ਵਿੱਚ ਹੋਵੇਗਾ, ਅਗਲੇ ਜਨਮ ਵਿੱਚ ਹੋਵੇਗਾ, ਅਗਲੇ ਜਨਮ ਦੇ ਵਿੱਚ ਵੀ ਨਹੀਂ ਹੋਏਗਾ, ਕਿਉਂਕਿ ਤੂੰ ਪੋਸਟ ਬੰਦ ਕਰਦਾ ਪਿਆ, ਤੂੰ ਮੁਲਤਵੀ ਕਰਦਾ ਪਿਆ। ਪੂਰੀ ਤਾਕਤ ਲਾ ਦੇ, ਤੇਰੀ ਜ਼ਬਾਨ ਜਦ ਆਖੇ ਵਾਹਿਗੁਰੂ, ਹੁਣ ਤੂੰ ਪੂਰਾ ਜ਼ੋਰ ਲਾ, ਮਨ ਸੁਣੇ। ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ, ਦੂਜਾ ਸੁਣ ਰਿਹਾ ਹੁੰਦਾ, ਤੇ ਸੁਣਨ ਵਾਲਾ ਕਹਿੰਦਾ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ। ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ। ਸੁਣਨਾ ਤੇ ਮਨ ਨੇ, ਹੋਰ ਕਿਸ ਨੇ ਸੁਣਨਾ? ਦੇਖਣਾ ਵੀ ਮਨ ਨੇ, ਅੱਖਾਂ ਨਹੀਂ ਦੇਖ ਸਕਦੀਆਂ। ਕਈ ਦਫਾ ਮਨੁੱਖ ਆਪਣੇ ਘਰ ਜਾ ਰਿਹਾ ਤੇ ਘਰ ਦੇ ਕੋਲੋਂ ਅੱਗੇ ਲੰਘ ਗਿਆ, ਜੈਸੇ ਅੱਖਾਂ ਨਾਲ ਮਨ ਜੁੜਿਆ ਤੇ ਖਿਆਲ ਆਇਆ, ਲੈ ਘਰ ਤੇ ਮੈਂ ਪਿੱਛੇ ਛੋੜ ਆਇਆ, ਜਾਂਦਾ ਤੇ ਘਰ ਪਿਆ ਸੀ, ਨਹੀਂ ਜਾ ਸਕਿਆ ਕਿਉਂਕਿ ਅੱਖਾਂ ਨਾਲ ਮਨ ਨਹੀਂ ਸੀ। ਕੰਨਾਂ ਨਾਲ ਮਨ ਨਹੀਂ ਹੈ, ਨਹੀਂ ਸੁਣ ਸਕੋਗੇ, ਸਿਰਫ ਕੰਨ ਨਹੀਂ ਸੁਣਾਈ ਦੇ ਸੁਣਾਈ ਦੇ ਸਕਣਗੇ। ਜ਼ਬਾਨ ਆਖੇ ਵਾਹਿਗੁਰੂ ਤੇ ਮਨ ਪੂਰਨ ਤੌਰ ਤੇ ਸੁਣੇ। ਬਸ ਜਿਸ ਦਿਨ ਪੂਰਨ ਤੌਰ ਤੇ ਸੁਣੇਗਾ, ਜਿਸ ਦਿਨ ਵੀ ਸੁਣੇ, ਸਾਰੇ ਪਾਪ ਨਿਕਲ ਜਾਣਗੇ, ਸਾਰੇ ਦੁੱਖ ਨਿਕਲ ਜਾਣਗੇ, ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਏਗਾ। ਇਸੇ ਨੂੰ ਕਿਹਾ ਹੈ।
ਇੱਕ ਬਹੁਤ ਹੀ ਅੱਛੀ ਕਥਾ ਸੀ, ਬਹੁਤ ਪਿਆਰੀ ਕਥਾ।
ਬਹੁਤ ਸ਼ੁਕਰੀਆ ਸਾਹਿਬ ਸਿੰਘ ਜੀ ਦਾ।
ਇਸ ਲਈ ਕਵਾਂ ਹਾਂਜੀ
ਉਹ ਉਹਨਾਂ ਦਾ ਨੰਬਰ ਮੇਰੇ ਕੋਲ ਵੀ ਸੇਵ ਹੈ ਤੇ ਉਹ ਮੈਨੂੰ ਵੀ ਪਹਿਲੋਂ ਰਿਕੁਐਸਟਾਂ ਭੇਜਦੇ ਹੁੰਦੇ ਸੀ।
ਹਾਂਜੀ
ਇੱਕ ਸਾਹਿਬ ਸਿੰਘ ਹੈ ਨੇ, ਗਾਲਬਨ ਉਹ ਹੀ ਨਾ ਹੋਣ।
ਹਾਂਜੀ ਹਾਂਜੀ ਯੰਗ ਸਾਡੇ ਤਰ੍ਹਾਂ, ਮਤਲਬ ਕਿ ਇੱਕ ਯੰਗ ਮੁੰਡੇ ਨੇ, ਉਹਨਾਂ ਨੇ ਸ਼ੇਅਰ ਕੀਤੀ ਸੀ।
ਅੱਛਾ,
ਤੇ ਆਪਾਂ ਹੋ ਸਕਦਾ ਕਿ ਕਥਾ ਦੇ ਵਿੱਚ ਦੋਸਤ ਸੁਣਦੇ ਸੁਣਦੇ ਉਹਨਾਂ ਨੇ ਉਸ ਚੀਜ਼ 'ਤੇ ਗੌਰ ਨਾ ਕੀਤਾ ਹੋਵੇ ਕਿ ਜਿਹੜੀ ਇਸ ਮਤਲਬ ਕਿ ਕਥਾ ਦੀ ਜਾਨ ਸੀ, ਜਿਹੜਾ ਅਲਫਾਜ਼ ਇਹਨਾਂ ਨੇ ਇਹ ਕਹੇ ਕਿ ਜਿਹੜਾ ਇਨਸਾਨ ਹੈ ਉਹ ਵਰਤਮਾਨ 'ਚ ਜਾਂ ਆਪਣਾ ਮਨ ਜਿਹੜਾ ਵਰਤਮਾਨ 'ਚ ਇੱਕ ਸੈਕਿੰਡ 'ਚ ਰੱਬ 'ਤੇ ਬੰਦਾ ਪਾ ਸਕਦਾ, ਲੇਕਿਨ ਦੁਨੀਆ ਦੀ ਕੋਈ ਚੀਜ਼ ਨਹੀਂ ਪਾ ਸਕਦਾ।
ਕੋਈ ਚੀਜ਼ ਨਹੀਂ ਪਾ, ਬੜੀ ਵੱਡੀ ਗੱਲ ਆ।
ਇਹ ਇਹ ਬੜੀ ਵੱਡੀ ਗੱਲ ਇਸ ਲਈ ਕਿ ਵੀ ਕੋਈ ਵੀ ਦੁਨੀਆ ਦੀ ਦਾਰੀ ਦੀ ਜਿਹੜੀ ਖਾਹਿਸ਼ ਹੈ ਉਹ ਨਹੀਂ ਇੱਕ ਸੈਕਿੰਡ 'ਚ ਪੂਰੀ ਹੋ ਸਕਦੀ, ਲੇਕਿਨ ਬੰਦਾ ਕਿਉਂਕਿ ਇੱਕ ਸੈਕਿੰਡ 'ਚ ਪਾ ਸਕਦਾ ਤੇ ਬੰਦੇ ਦਾ ਮਕਸਦ ਵੀ ਰੱਬ ਨੂੰ ਪਾਣਾ ਹੈ, ਦੁਨੀਆ ਪਾਣਾ ਨਹੀਂ।
ਰੱਬ ਨੂੰ ਇੱਕ ਸੈਕਿੰਡ 'ਚ ਪਾ ਲਏ। ਓਏ ਹੋਏ, ਵਾਹ ਬਈ ਵਾਹ।
ਕਿ ਰੱਬ ਨੂੰ ਪਾਣਾ ਹੈ ਤੇ ਵ- ਇਨਸਾਨ
ਉਹਨਾਂ ਨੇ ਆਖਿਆ ਨਹੀਂ, ਉਹਨਾਂ ਨੇ ਆਖਿਆ ਕਿ ਇੱਕ ਸੈਕਿੰਡ 'ਚ ਤੁਸੀਂ ਮਕਾਨ ਨਹੀਂ ਬਣਾ ਸਕਦੇ, ਇੱਕ ਸੈਕਿੰਡ 'ਚ ਤੁਸੀਂ ਗੱਡੀ ਨਹੀਂ ਲੈ ਸਕਦੇ, ਇੱਕ ਸੈਕਿੰਡ ਦੇ ਵਿੱਚ ਤੁਸੀਂ ਕੁਛ ਵੀ ਨਹੀਂ ਕਰ ਸਕਦੇ ਦੁਨੀਆਦਾਰੀ, ਤੇ ਇੱਕ ਸੈਕਿੰਡ ਦੇ ਵਿੱਚ ਵਾਹਿਗੁਰੂ ਅੱਲਾਹੂ ਕਹਿਣ ਦੇ ਨਾਲ ਤੁਸੀਂ ਰੱਬ ਨੂੰ ਪਾ ਲੈਂਦੇ।
ਕੁਛ ਵੀ ਨਹੀਂ। ਹਾਂਜੀ। ਹੂੰ ਰੱਬ ਨੂੰ ਪਾ ਲੈਂਦੇ ਨੇ। ਤੇ ਉਹਨਾਂ ਨੇ ਇਹ ਗੱਲ ਕੀਤੀ ਕਿ ਗੁਰੂ ਨਾਨਕ ਸਾਹਿਬ ਨੇ ਇਹ ਜਿਹੜਾ ਮੰਤਰ ਸਿਖਾਇਆ ਨਾ ਕਿ ਰੱਬ ਨੂੰ ਪਾਣਾ ਕਿਵੇਂ ਵੇ, ਇੱਕ ਸੈਕਿੰਡ 'ਚ ਕਿਵੇਂ ਪਾਣਾ ਹੈ, ਮਤਲਬ ਕਿ ਇੱਕ ਦਮ 'ਚ ਕਿਵੇਂ ਪਾਣਾ, ਉਹਦਾ ਇਹ ਹੀ ਤਰੀਕਾ ਹੈ ਕਿ ਅੱਲਾ ਦੇ ਜਿਹੜੇ ਨਾਮ ਨੇ ਨਾ ਮੁਖ਼ਤਲਿਫ ਮਜ਼ਹਬਾਂ ਦੇ ਹਿਸਾਬ ਨਾਲ, ਜਿਸ ਤਰ੍ਹਾਂ ਕਿ ਇਸਲਾਮ ਦੇ ਵਿੱਚ ਅੱਲਾਹੂ ਹੈ, ਸਿੱਖੀਜ਼ਮ 'ਚ ਵਾਹਿਗੁਰੂ ਹੈ, ਹਿੰਦੂਇਜ਼ਮ 'ਚ ਓਮ ਹੈ, ਰਾਮ ਹੈ, ਉਹ ਇੱਕ ਸੈਕਿੰਡ 'ਚ ਅਦਾ ਕੀਤੇ ਜਾਂਦੇ ਨੇ।
ਕਮਾਲ। ਹੂੰ
ਲੇਕਿਨ ਉਹਦੇ ਵਾਸਤੇ ਪਾਉਣ ਵਾਸਤੇ ਇਹ ਵੀ ਜ਼ਰੂਰੀ ਹੈ ਕਿ ਤੁਹਾਡਾ ਜਿਹੜਾ ਮਨ ਹੈ ਉਹ ਮਨ ਤੁਹਾਡੀ ਜ਼ਬਾਨ ਨਾਲ ਜੁੜਿਆ ਹੋਵੇ।
ਉਹ ਜੁੜਿਆ ਹੋਇਆ। ਹੂੰ
ਇਹ ਨਾ ਹੋਵੇ ਕਿ ਵੀ ਬੰਦਾ ਕਹੇ ਕਿ ਵੀ ਮੈਂ ਕੰਨਾਂ ਰਾਹੀਂ ਸੁਣ ਰਿਹਾ। ਬਾਜ਼ ਔਕਾਤ ਅਗਲੇ ਲੋਕ, ਜਿਸ ਤਰ੍ਹਾਂ maskeen ji ਨੇ ਗੱਲ ਕੀਤੀ ਕਿ ਬਾਜ਼ ਔਕਾਤ ਅਗਲਾ ਬੰਦਾ ਗੱਲ ਕਰ ਰਿਹਾ ਹੁੰਦਾ ਤੇ ਬੰਦੇ ਦਾ ਮਨ ਕਿਧਰੇ ਹੋਰ ਹੋ ਰਿਹਾ ਹੁੰਦਾ ਤੇ ਬੰਦਾ ਨੇ ਕਹਿੰਦਾ ਉਹਨੂੰ ਕਹਿੰਦਾ ਕਿ ਯਾਰ ਤੂੰ ਗੱਲ ਦੁਬਾਰਾ ਕਰ, ਮੈਂ ਸੁਣਿਆ ਨਹੀਂ ਸੀ, ਮੇਰਾ ਧਿਆਨ ਨਹੀਂ ਸੀ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਇੰਝ ਹੀ ਹੁੰਦਾ, ਹਾਂਜੀ।
ਹਾਂਜੀ, ਤੇ ਇਹਦੇ 'ਚ ਤੁਸੀਂ ਦੇਖੋ ਨਾ ਕਿ ਇਹ ਕੰਨ ਸੁਣ, ਹਾਲਾਂਕਿ ਕੰਨਾਂ ਨੇ ਤੇ ਉਹ ਸੁਣਿਆ ਸੀ, ਲੇਕਿਨ
ਲੇਕਿਨ ਤੁਹਾਡਾ ਮ- ਧਿਆਨ ਕਿਤੇ ਹੋਰ ਸੀ।
ਧਿਆਨ ਕਿਤੇ ਹੋਰ ਸੀ। ਤੇ ਇਹ maskeen ji ਜਿਸ ਤਰ੍ਹਾਂ ਕਹਿ ਰਹੇ ਸੀ ਕਿ ਵੀ ਧਿਆਨ ਨੇ ਸੁਣਨਾ, ਮਨ ਨੇ ਸੁਣਨਾ, ਕੰਨਾਂ ਨੇ ਨਹੀਂ ਸੁਣਨਾ।
ਹਾਂ, ਕੰਨਾਂ ਨੇ ਨਹੀਂ ਸੁਣਨਾ।
ਕੰਨ ਮਨ ਨਾਲ ਜੁੜਨਗੇ ਤੇ ਉਹ ਚੀਜ਼ ਲਿਜਾ ਕੇ ਮਨ ਨੂੰ ਦੇਣਗੇ ਤੇ ਫਿਰ ਮਨ ਸੁਣੇਗਾ।
ਹਾਂ,
ਤੇ ਇਹ ਇੱਕ ਮਤਲਬ ਕਿ ਇੱਕ ਕਨੈਕਸ਼ਨ ਨੇ।
ਧਿਆਨ ਜੋੜਨਾ ਹੀ ਸਭ ਤੋਂ ਔਖਾ ਕੰਮ ਹੈ।
ਹਾਂਜੀ, ਬਹੁਤ ਪਿਆਰੀ ਕਥਾ ਸੀ ਤੇ ਅਗਰ ਦੋਸਤਾਂ ਨੇ ਪੂਰੀ ਦੇਖੀ ਹੈ ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਕਥਾ ਪਸੰਦ ਆਈ ਹੋਏਗੀ।
ਇਹ ਜ਼ਰੂਰ ਇਹਦਾ ਦੂਸਰਾ ਪਾਰਟ ਵੀ ਸ਼ੇਅਰ ਕਰਿਆ ਜੀ।
ਦੂਸਰਾ ਦੂਸਰਾ ਪਾਰਟ ਅਗਰ ਦੋਸਤ ਕਹਿਣਗੇ ਤੇ ਆਪਾਂ ਹੋ ਸਕਦਾ ਥੋੜ੍ਹਾ ਬਹੁਤ ਸਰਚ ਕਰਕੇ ਨਾ ਲੈ ਆਈਏ।
ਹੂੰ ਬਹੁਤ ਪਿਆਰੀ ਸੀ ਕਥਾ।
ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਸਾਨੂੰ ਦਿਓ ਇਜਾਜ਼ਤ, ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।